ਐਜ਼ ਏ ਚੀਫ ਗੈਸਟ ਵਜੋਂ ਬੁਲਾਇਆ ਗਿਆ ਸੀ, ਅਸੀਂ ਆਏ ਹਾਂ। ਫੰਕਸ਼ਨ ਦੇਖਿਆ, ਫੰਕਸ਼ਨ ਬਹੁਤ ਵਧੀਆ ਫੰਕਸ਼ਨ ਚੱਲ ਰਿਹਾ। ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਟੀਚਰਸ ਨੇ ਬਹੁਤ ਮਿਹਨਤ ਕੀਤੀ ਹੈ ਔਰ ਬੜਾ ਵਧੀਆ ਫੰਕਸ਼ਨ ਰਿਹਾ ਹੈ ਔਰ ਇਸ ਗੱਲ ਦੇ ਸਾਰਾ ਸਟਾਫ ਜਿਹੜਾ ਉਹ ਵਧਾਈ ਦਾ ਪਾਤਰ ਹੈ।
ਪ੍ਰੋਗਰਾਮ ਲੱਗਿਆ ਹੈ ਗੋਗਾ ਮੰਦਿਰ ਸਰਵਅਧਿਕਾਰੀ ਸਕੂਲ ਦੇ ਵਿੱਚ। ਅੱਜ ਅਸੀਂ ਆਏ ਹਾਂ ਇਹ programme as a chief guest ਦੇਖਣ, ਤੇ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਸਾਰਿਆਂ ਨੇ ਬਹੁਤ ਹੀ ਔਸਮ ਪਰਫਾਰਮੈਂਸਿਸ ਦਿੱਤੀਆਂ। ਬਹੁਤ ਹੀ ਮਨ ਲੱਗਿਆ ਇਹਨਾਂ ਪਰਫਾਰਮੈਂਸਿਸ ਨੂੰ ਦੇਖ ਕੇ। ਖੇਲ ਕੂਦ ਵੀ ਹੋਈ, ਪਿਰਾਮਿਡ ਪ੍ਰੋਗਰਾਮ ਹੋਇਆ, ਫੈਂਸੀ ਡਰੈਸ ਕੰਪੀਟੀਸ਼ਨ ਹੋਇਆ ਤੇ ਬਹੁਤ ਹੀ ਸੁਪਰ ਪਰਫਾਰਮੈਂਸਿਸ ਸੀ। ਇਹਨਾਂ ਪਰਫਾਰਮੈਂਸਿਸ ਦੇ ਪਿੱਛੇ ਬੱਚਿਆਂ ਦਾ ਆਪਣੀ ਮਿਹਨਤ ਵੀ ਸੀ ਤੇ ਇਹਨਾਂ ਦੇ ਟੀਚਰਸ ਦੀ ਤਾਂ ਸਭ ਤੋਂ ਜ਼ਿਆਦਾ ਮਿਹਨਤ ਲੱਗੀ ਹੈ।
ਸਰਵਹਿੱਤਕਾਰੀ ਵਿੱਦਿਆ ਮੰਦਰ ਜ਼ੀਰਾ, ਪ੍ਰਿੰਸੀਪਲ ਪ੍ਰਵੀਨ ਬਾਲਾ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਸੌ ਪੰਜਾਹ ਬੱਚਿਆਂ ਨੇ ਭਾਗ ਲਿਆ। ਇਸ ਪ੍ਰੋਗਰਾਮ ਵਿੱਚ ਲੁਧਿਆਣਾ ਵਿਭਾਗ ਦੇ ਵਿਭਾਗ ਸਚਿਵ ਸ਼੍ਰੀ ਸਤਪਾਲ ਨਰੂਲਾ ਜੀ, ਪ੍ਰੈਜ਼ੀਡੈਂਟ ਕਰਨ ਬਾਂਸਲ ਜੀ, ਪ੍ਰਬੰਧਕ ਸਤਪਾਲ ਨਰੂਲਾ ਜੀ, ਉਪ ਪ੍ਰਧਾਨ ਵਨੀਤਾ ਝਾਂਜੀ ਜੀ ਔਰ ਸੁਮਨ ਬੰਸੀਵਾਲ ਜੀ, ਮੈਂਬਰ ਮਧੂ ਜੀ, ਰਾਜ ਰਾਣੀ ਜੀ, ਨੀਤੂ ਸ਼ਰਮਾ ਜੀ, ਊਸ਼ਾ ਜੀ, ਪ੍ਰਵੀਨ ਜੀ, ਇਹਨਾਂ ਸਾਰਿਆਂ ਨੇ ਔਰ ਪੇਰੈਂਟਸ ਨੇ ਅਹ ਵੱਧ ਚੜ੍ਹ ਕੇ ਹਿੱਸਾ ਲਿਆ। ਪੇਰੈਂਟਸ ਦੀ ਜਿਹੜੀ ਗਿਣਤੀ ਕਰੀਬ ਚਾਰ ਸੌ ਦੇ ਕਰੀਬ ਜਿਹੜੀ ਬੱਚਿਆਂ ਨੇ ਲਿਆ ਔਰ ਬੱਚਿਆਂ ਦਾ ਕਾਰਜਕ੍ਰਮ ਬੜੇ ਉਤਸ਼ਾਹ ਨਾਲ ਦੇਖਿਆ। ਤਾਂ ਮੈਂ ਇੱਥੇ ਆਏ ਸਾਰੇ ਹੋਏ ਜਿਹੜੇ ਸਾਰੇ ਪੇਰੈਂਟਸ ਔਰ ਪ੍ਰਬੰਧ ਸਮਿਤੀ ਦੇ ਮੈਂਬਰ ਸਾਹਿਬਾਨ ਸਾਰਿਆਂ ਨੂੰ ਜੀ ਆਇਆਂ ਕਹਿੰਦੀ ਹਾਂ ਔਰ ਧੰਨਵਾਦ ਕਰਦੀ ਹਾਂ।